ਕਿੱਥੇ ਆ ਆਪਾਂ ਜਿਹੜਾ ਮੱਕੀ ਵੱਢ ਕੇ ਤੇ ਰੇਤਲੇ ਵਾਹਣਾਂ 'ਚ ਮੱਕੀ ਪਹਿਲਾਂ ਬੀਜੀ, ਨਵੀਂ ਪੈਲੀ ਹਿਸਾਬ ਨਾਲ ਤਿਆਰ ਕੀਤੀ ਆ। ਤੇ ਹੁਣ ਵੇਖੋ ਝੋਨਾ ਕਿੱਡਾ ਵਧੀਆ, ਅਜੇ ਇੱਕ ਖਾਦ ਪਾਈ ਇਹਨੂੰ। ਤੇ ਨਾਲ ਨਾਲ ਜਿੱਦਾਂ ਭਾਈ ਰਜਿੰਦਰ ਸਿੰਘ ਦੀ ਡਿਊਟੀ ਇੱਧਰ ਵਾ ਤੇ ਨਿਸ਼ਾਨ ਭਾਜੀ ਸੰਬੋਧਨ ਕਰਨ ਡਿਆ, ਨਾਲ ਨਾਲ ਦੱਸਣ ਡਏ ਆ। ਤੇ ਅੱਜ ਕੱਖ ਕੱਢਣ ਨੂੰ ਬੰਦੇ ਵਾਹਵਾ ਕੀਤੇ, ਵਿੱਚ ਨਾ ਮੱਕੀ ਵਾਲੇ ਖੇਤ ਵਿੱਚ ਨੜੂ ਘਾਹ ਬਹੁਤ ਹੋ ਜਾਂਦਾ, ਉਹ ਕੱਢਣ ਡਏ। ਇਹ ਆਪਣੇ ਵੀਰ ਆਏ ਖਾਦ ਲੈਣ, ਹਲਕੇ ਵਾਲੇ ਬਲੌਗ 'ਚ ਤੁਹਾਨੂੰ ਪਾ ਦਾਂਗੇ ਕਿ ਨਹੀਂ?
ਠੀਕ ਹੈ। ਕੁੰਡੀ ਹੈ, ਕੁੰਡੀ ਨਹੀਂ ਹੈਗੀ। ਕੁੰਡੀ ਇਹਦੀ ਕਿੱਥੇ ਚੱਲਦੀ ਆ?
ਕੁੰਡੀ ਧੱਕਦੀ ਨਹੀਂ, ਜੱਟਾਂ ਦੇ ਵੱਸ ਪੈ ਗਈ ਨਹੀਂ ਕਿਤੇ ਕਿ ਨਹੀਂ? ਇਹਨਾਂ ਨਵਾਂ ਟਰੈਕਟਰ ਲਿਆ। ਬੰਪਰ ਬੁੰਪਰ ਕਿੱਥੋਂ ਲਵਾਇਆ ਇਹ? ਬੰਪਰ ਇਹ ਚੋਲੇ ਵਾਲੇ ਸਸਤੇ ਪੈਂਦੇ ਕਿ ਮਹਿੰਗੇ? ਮੈਨੂੰ ਅੱਜ ਮਸ਼ੀਨ ਜਾਣੀ ਗਿੱਦੜ ਪਿੰਡੀ, ਉੱਥੇ ਆਪਣੇ ਫੋਰਮੈਨ ਵੀਰ ਦਾ ਥਾਂ ਵੱਢਣ ਵਾਲਾ ਰਹਿੰਦਾ ਮੱਕੀ।
ਤੇਲ ਦਾ ਯਾਰ ਬੜਾ ਟਾਈਮ ਲਾ ਲਿਆ।
ਕੀ ਕਰੀਏ ਫਿਰ ਹੁਣ?
ਨਲਕਾ ਨਹੀਂ ਹੈਗਾ।
ਹੁਣ ਵਧੀਆ। ਚਮਕੌਰ ਭਾਜੀ ਆ ਗਏ ਆ, ਠੇਕੇਦਾਰ।
ਬਾਬਾ ਜੀ।
ਇਹ ਬਾਬਾ ਸੋਨਾ ਸਿੰਘ।
ਸਾਈਂ ਜੀ, ਸਾਈਂ ਜੀ ਆ ਗਏ ਆ।
ਹਾਂ। ਅੱਜ ਟਰੈਕਟਰ ਥੋੜ੍ਹੇ ਵਿਹਲੇ, ਕੱਦ ਵੱਜ ਗਿਆ, ਧੋਨੇ ਧਾਨੇ ਆ। ਹੋਰ ਵੀਰ, ਕੀ ਹਾਲ ਚਾਲ ਆ? ਸਭ ਠੀਕ ਠਾਕ? ਹੋਰ ਕਿੱਦਾਂ ਦਿਨ ਦੀ ਸ਼ੁਰੂਆਤ ਅੱਜ ਥੋੜ੍ਹੀ ਡਿਫੀਕਲਟ ਆਖਦੀ ਏ ਕਿ ਅੱਜ ਇਦਾਂ ਹੀ ਇੱਕ ਦਿਨ ਚਲੋ ਵਧੀਆ ਹੈ, ਮਹਾਰਾਜ ਦੀ ਕਿਰਪਾ, ਬਹੁਤ ਵਧੀਆ ਦਿਨ ਹੈ। ਤੇ ਹੁਣ ਗਾੜੀ ਗਾੜੀ ਜਿੱਦਾਂ ਹੋਊਗੀ ਦਿਨ ਦੀ ਸ਼ੁਰੂਆਤ ਦੇ ਵਿੱਚ ਜਿਹੜੇ ਜਿਹੜੇ ਕੰਮ ਕਰਾਂਗੇ ਉਹ ਤੁਹਾਨੂੰ ਦੱਸਾਂਗੇ। ਕਈ ਕਈ ਬੰਦੇ ਜਿਹੜੇ ਯਾਰ ਵੀਡੀਓ ਚਾਅ ਨਾਲ ਵੇਂਹਦੇ, ਉਹ ਜਦੋਂ ਆਂਹਦੇ ਨਾ ਸਾਨੂੰ ਬਹੁਤ ਵਧੀਆ ਲੱਗੀਆਂ ਵੀਡੀਓ, ਫਿਰ ਮਨ ਨੂੰ ਖੁਸ਼ੀ ਜਿਹੀ ਮਿਲਦੀ, ਚਲੋ ਯਾਰ ਚੰਗੀਆਂ ਲੱਗਦੀਆਂ, ਬੜੀਆਂ ਵਧੀਆ ਕਹਿੰਦੇ ਗੱਲਾਂ ਕਰਦੇ, ਸਾਨੂੰ ਵੀ ਸਿੱਖਣ ਨੂੰ ਮਿਲਦਾ ਕੁਛ। ਫਿਰ ਮਨ ਨੂੰ ਤਸੱਲੀ ਜਿਹੀ ਹੋ ਜਾਂਦੀ ਤੇ ਜੀ ਕਰਦਾ ਯਾਰ ਨਹੀਂ ਪਾਉਣੀ ਆ ਵੀਡੀਓ। ਤੇ ਆਪਾਂ ਕਰਨਾ ਤੇ ਜ਼ਿਮੀਂਦਾਰ ਇਹ ਰੋਜ਼ ਚਲੋ ਤੁਹਾਨੂੰ ਕਦੀ اوتھے چلے گئے دکھا تا کدی، تے جو آپاں ڈیلی روٹین چ کردے آں۔ تے ویر ویڈیو نوں شیئر تے لائک ضرور کریا کرو، ایہدے نال حوصلا ودھدا وا۔ نالے آپ نوں وی ہوندا وی یار کوئی ویکھن ڈیا وا۔ اس کر کے ودھ توں ودھ شیئر کریا کرو۔ اج دسو وی کیہدے کیہدے پنڈ دے وچ موسم کداں، صاف آ کہ بدلوائی آ کہ مینہ پین ڈیا؟ ساڈے بدلوائی، موسم بہت ودھیا، موسم بہت ودھیا اج۔ گپھا پانی تیار آ۔ ایداں پیک کر کے فیر پار اوتھے لے جائی دا۔ اوتھوں فیر آؤنا اوکھا ہوندا، اوتھے دو ٹائم دیاں لے جائی دیاں، تیجے ٹائم دی فیر چل جاندی۔ فریج فرُج ہیگی آ، ددھ پانی اک وار سویرے لے جائی دا، فیر اوتھے جیہڑی چاہ بنا کے اوہدا سواد جیہڑا اوہ وکھرا ای ہوندا وا۔ جیہڑے جیہڑے میرے ویراں نے منڈ دی چاہ پیتی آ، اوہناں نوں پتا وا وی منڈ دی چاہ اصل نا جیہڑی چلھے تے چاہ بندی آ نا، اگ تے، چلھے تے لکڑاں نال، اوہدا وکھرا ای سواد آ۔ تے جیہڑی اپنا ہیٹراں تے، تے دوجا اپنے گیساں تے بندی، اوہدا وکھرا سواد ہوؤگا۔ کتے پرکھ کے ویکھیو، بنا کے ویکھیو۔ ہن آپاں چھڈدے جاندے، پر منڈ دے وچ آپاں چاہ جیہڑی آ چلھے تے ای بناؤندے آں، بہت سواد ہوندی۔ ہن تہانوں پار پہنچ کے دکھاؤندے آں ਡੇਲੀ ਰੂਟੀਨ ਦਾ ਕੰਮ۔ ਰਾਤ ਬੰਦੇ ਸਾਡੇ ਯਾਰ ਪੈਗ ਪੁੱਗ ਲਾ ਲੈਂਦੇ ਆ، ਉਦੋਂ ਲੜ ਪੈਂਦੇ ਆ। ਹੁਣ ਰਾਤ ਦੀ اوتھے ਲੜਾਈ ਹੋਈ ਆ, ਗਾਲੋ ਗਾਲੀ ਹੋਈ। ਹੁਣ ਜਾ ਕੇ ਰਾਜ਼ੀਨਾਮਾ ਕਰਾਉਂਦੇ ਆ ਤੇ ਕੰਮ ਤੇ ਲਾਉਂਦੇ ਆ। ਰਾਤ 11 ਵਜੇ ਫੋਨ ਲਾਈ ਜਾਂਦੇ, ਸਵੇਰੇ ਫੇਰ ਲਾਈ ਜਾਂਦੇ। ਹੁਣ ਜਾ ਕੇ ਵੇਖਦੇ ਕੀ ਗੱਲ ਹੋਈ, ਕੀ ਨਹੀਂ। ਹੁਣ ਅਸੀਂ ਪਹੁੰਚ ਗਏ ਦਰਿਆਓਂ ਪਾਰ। ਮੁੰਡਾ ਬੇੜੀ ਲੈ ਕੇ ਆਉਣ ਡਿਆ, ਵੇਖੋ ਤੁਸੀਂ, ਅਰਮਾਨ ਨਾਲ ਖਲੋਤਾ, ਇਹਨੂੰ ਕੋਈ ਫਿਕਰ ਨਹੀਂ, ਫਾਕਾ ਨਹੀਂ। ਇਹ ਬੋਦੇ ਰੋ ਕਰਨ ਡਿਆ, ਇਹੋ ਜਿਹਾ ਸੁੱਖ ਲੱਭਣਾ ਕਿਤੇ? ਇਹਦੇ ਬੇੜੀ ਦੇ ਪਹਿਲਾਂ ਵੰਝ ਲੱਭਣੇ ਪੈਣੇ ਸੀ, ਫੇਰ 20 ਨੂੰ ਸਲਾਹ ਲੈਣੀ ਪੈਣੀ, ਯਾਰ ਲੰਘਾ, ਤੂੰ ਚੱਲ ਜਾ, ਫਲਾਨਿਆ ਤੂੰ ਚੱਲ ਜਾ। ਰੱਸਾ ਪਾਇਆ, ਹੁਣ ਭੱਜਾਂ ਦਾ ਮਾਣਾ। ਆਹ ਦੋ ਅੱਜ ਬੰਦੇ ਭੌਰ ਨਵੇਂ ਆ ਗਏ ਆ, ਕਾਂਡੋ ਤੇ ਇੱਕ ਆਪਣਾ ਮੁੰਡਾ ਨਵਾਂ ਵਿਆਹ ਵਾਲਾ। ਲਓ ਜੀ, ਪਹੁੰਚ ਗਏ ਪਾਰ।
ਹੁਣ ਅਸੀਂ ਚੱਲੇ ਆ ਸਪਰੇਅ ਕਰਨ ਤੇ ਪੰਪ ਪਾ ਲਿਆ ਮਗਰ ਤੇ ਜਾਂਦੇ ਆ। ਤੁਹਾਨੂੰ ਗਾਂਹ ਦੱਸਾਂਗੇ ਕਿਹੜੀ ਕੀਤੀ ਆ, ਉੱਥੇ ਜਾ ਕੇ ਰਲਾ ਕੇ ਦੱਸਦੇ ਤੁਰੇ। ਤੇ ਕਰਤਾ ਪੰਪ ਭਰਨਾ ਸ਼ੁਰੂ। ਹੁਣ ਪਹਿਲਾਂ ਕਰਾਂਗੇ ਆਪਾਂ ਨੋਮਨੀ ਗੋਲਡ। 3 ਕੁ ਕਿੱਲਿਆਂ ਦੇ ਵਿੱਚ ਕੱਖ ਸਵਾਂਗ ਆ ਤੇ ਨਾਲ ਥੋੜ੍ਹਾ ਹੋਰ ਗੰਦ ਪਿੱਲ ਆ। ਤੇ 3 ਕਿੱਲਿਆਂ ਨੂੰ ਇਹ ਕਰਕੇ ਤੇ ਮੁੜ ਕੇ ਆਪਾਂ ਲੋਹਾ ਜਿੰਕ ਤੇ ਯੂਰੀਆ ਖਾਦ ਦੀ ਸਪਰੇਅ ਕਰਾਂਗੇ। ਇਹ ਆਪਣੇ ਉਹ ਖੇਤ ਵਾ ਜਿਹੜੇ ਵੀ ਆਪਾਂ ਤੁਹਾਨੂੰ ਵੀਡੀਓ ਨਹੀਂ ਪਾਈ ਵੀ ਪਹਿਲਾਂ ਵੀ ਇੱਕ ਸਪਰੇਅ ਨੂੰ ਲੋਹਾ ਜਿੰਕ ਦੀ ਕੀਤੀ, ਹੁਣ ਇਹਨੂੰ ਦੂਸਰੀ ਸਪਰੇਅ ਲੋਹਾ ਜਿੰਕ ਦੀ ਕਰਨ ਲੱਗੇ ਆ। ਤੇ ਬਹੁਤ ਵਧੀਆ ਗਰੋਥ ਹੋਈ ਪਈ ਖੱਤਿਆਂ ਦੀ ਤੇ ਇਸ ਸਪਰੇਅ ਨਾਲ ਝਾਕ ਆ ਵੀ ਪੂਰਾ ਝੋਨਾ ਫਸ ਜਾਊਗਾ। ਬਾਕੀ ਤੁਸੀਂ ਵੇਖਣ ਹੀ ਰਹੇ ਵੀਡੀਓ ਦੇ ਵਿੱਚ, ਕਿਤੇ ਕਿਤੇ ਤੱਗੀਆਂ ਮਾੜੀਆਂ, ਕਿਤੇ ਕਿਤੇ ਚੰਗੀਆਂ। ਇੰਨਾ ਵੀ ਵਧੀਆ ਗਰੋਥ ਆ, ਬੂਟਾ ਵਧੀਆ ਬਣਾਉਣ ਡਿਆ ਝੋਨਾ। ਹੁਣ ਇਸ ਕਰਕੇ ਆ ਦੂਜੀ ਸਪਰੇਅ ਫੇਰ ਮਾਰ ਦੇਣ ਲੱਗੇ ਆ। ਕੋਰੀ ਰੇਤ ਸੀ ਇਹ ਝੋਨਾ, ਕੋਰੀ ਰੇਤ ਦੇ ਵਿੱਚ ਝੋਨਾ ਜਿਹੜਾ ਵਾ ਆਪਾਂ ਲਾਇਆ ਸੀ ਤੇ ਵੇਖੋ ਤੁਹਾਡੇ ਸਾਹਮਣੇ ਹੀ ਆ ਗਰੋਥ ਕਿੱਡੀ ਸੋਹਣੀ ਆ। ਹੁਣ ਇਹਦੇ ਵਿੱਚ ਆਪਾਂ 2 ਕਿਲੋ ਯੂਰੀਆ ਕਿੱਲੇ ਦੀ ਤੇ ਕਿਲੋ ਲੋਹਾ ਤੇ ਕਿਲੋ ਹੀ ਜਿੰਕ ਜਿਹੜੀ ਆ ਉਹਦੀ ਸਪਰੇਅ ਕਰਨ ਡਏ ਆ। ਤੇ ਜਿੱਦਾਂ ਜਿੱਦਾਂ ਰਿਜ਼ਲਟ ਤੁਹਾਨੂੰ ਹਰ ਇੱਕ ਬਲੌਗ ਦੇ ਵਿੱਚ ਦੱਸੀ ਜਾਈਦੇ ਆ ਮੇਰੇ ਵੀਰ। ਤੇ ਜੇ ਕੋਈ ਮੇਰੇ ਤੋਂ ਵੀ ਕਰੋ, ਇਨਸਾਨ ਗਲਤੀਆਂ ਦਾ ਪੁਤਲਾ ਵਾ, ਜੇ ਕੋਈ ਹੋ ਜਾਂਦੀ ਆ ਵੀ ਜਾਂ ਵਿੱਚ ਕੋਈ ਹੋਰ ਸਪਰੇਅ ਪੈਣੀ ਤੇ ਜ਼ਰੂਰ ਦੱਸਿਆ ਕਰੋ। ਚਲੋ ਹਰ ਇੱਕ ਬੰਦਾ ਸਾਰੀ ਉਮਰ ਜਾਚ ਹੀ ਸਿੱਖਦਾ ਰਹਿੰਦਾ, ਐਡੇ ਵੀ ਆਪਾਂ ਸਿਆਣੇ ਨਹੀਂ ਆ ਵੀ ਆਪਣੇ ਕੋਲ ਗਲਤੀ ਨਹੀਂ ਹੋ ਸਕਦੀ। ਜੇ ਕਿਸੇ ਨੂੰ ਲੱਗੇ ਵੀਰ ਜੀ ਆਹ ਵੀ ਵਿੱਚ ਐਡ ਕਰ ਲਓ ਤੇ ਆਪਾਂ ਉਹ ਵੀ ਕਰ ਸਕਦੇ ਹਾਂ। ਤਜਰਬਾ ਜਿਹੜਾ ਵਾ ਉਹ ਹਰ ਇੱਕ ਇਨਸਾਨ ਤੋਂ ਲਈ ਜਾਈਏ ਥੋੜ੍ਹਾ ਥੋੜ੍ਹਾ ਤੇ ਫੇਰ ਹੀ ਵੱਧਦਾ ਵਾ। ਇਨਸਾਨ ਸਾਰੀ ਉਮਰ ਸਿੱਖਦਾ ਰਹਿੰਦਾ ਤੇ ਫਿਰ ਜਾ ਕੇ ਜਿਹੜਾ ਵਾ ਕਾਮਯਾਬ ਹੁੰਦਾ ਵਾ। ਤੇ ਬਾਕੀ ਜਿੱਦਾਂ ਵੀ ਹੋਇਆ ਤੁਹਾਨੂੰ ਦੱਸ।
ਦਿਹਾੜੀ ਦਿਹੂੜੀ ਗਿਆ ਨਾ, ਜਾਂਦਾ ਰਿਹਾ ਨਾ ਮੈਂ। ਮੈਂ ਕਿਹਾ ਚੱਲ।
ਦਿਹਾੜੀ ਕਿਹਦੇ ਜਾਂਦਾ?
ਜਿਹੜਾ ਵੱਜ ਗਿਆ।
ਤੇ ਆਪਣੇ ਲਵਾ ਦੇ 5-7 ਦਿਨ।
ਹੁਣ ਗਰਮੀ ਬੜੀ ਹੁਣ।
ਲੈ।
ਸੱਚੀ ਹੁਣ ਗਰਮੀ ਬੜੀ, ਤਾਂ ਗਰਮੀ ਬਹੁਤ ਜ਼ਿਆਦਾ, ਚੱਕਰ ਆਉਂਦੇ।
ਪਹਿਲਾਂ ਉਦਾਂ ਦਾ ਮੈਂ ਦਿਹਾੜੀ ਜਾਂਦਾ ਤੇ ਜਦੋਂ ਮੈਂ ਨਾ ਆਪਣੇ ਨਾਲ ਲਵਾ ਦੇ, ਹੁਣ ਗਰਮੀ ਬੜੀ ਲੱਗਦੀ ਏ।
ਨਹੀਂ, ਉਹ ਪਹਿਲਾਂ
ਏਸੀ ਲਾ ਦਾਂਗੇ ਤੈਨੂੰ ਖੱਤੇ 'ਚ।
ਨਾਲ ਮੈਂ
ਡੇਰੇ ਤੇ ਫੇਰ ਦੁਪਹਿਰੇ ਵੱਜੇ 2, ਬਾਕੀ ਕੰਮ ਨਿਬੜ ਗਿਆ। ਕੰਮ ਨਹੀਂ ਨਿਬੜਨੇ ਬੰਦਿਆ, ਇੱਕ ਦਿਨ ਤੂੰ ਮੁੱਕ ਜਾਣਾ।
ਚੱਲ ਆ, ਨਵਾ ਆ ਜਮੀ।
ਹੁਣ ਆਪਾਂ ਇੱਕ ਵੀਰ ਦੀ ਦਰਿਆਓਂ ਪਾਰ ਮੱਕੀ ਥੋੜ੍ਹੀ ਜਿਹੀ ਵੇਹਰੀ ਖਲੋਤੀ ਸੀ, ਕੋਈ ਮਸ਼ੀਨ ਨਹੀਂ ਲੰਘਾਉਂਦਾ। ਫਿਰ ਅੱਜ ਆਪਾਂ ਵਿਰਾਟ ਮਸ਼ੀਨ ਲੰਘਾਈ ਪਾਰ ਬੇੜੇ ਤੇ, ਤੇ ਉਹਦੀ ਮੱਕੀ ਵੱਢਣ ਚੱਲੇ ਆਂ। ਉਹਨੂੰ ਕਰ ਕੁਰ ਕੇ ਤਿਆਰ ਬੇੜੇ ਦੇ ਵਿੱਚ ਲੱਦ ਕੇ ਤੇ ਪਰਲੇ ਪਾਰ ਦੂਜਾ ਮਰਾ ਖੜ ਕੇ ਤੇ ਉਹਦੀ ਮੱਕੀ ਵੱਢਾਂਗੇ। ਚੱਲ ਯਾਰ, ਜੇ ਆਪਣੇ ਕੋਲ ਸਾਧਨ ਹੈਗੇ ਆ ਤੇ ਇਹ ਗਿੰਦੇ ਵੀਰ ਦੀ ਮਸ਼ੀਨ ਨਾਲ ਖੜ੍ਹੀ ਆ ਆਪਣੀ ਮਸ਼ੀਨ, ਗਿੱਦੜ ਪਿੰਡੀ ਗਈ ਸੀ। ਤੇ ਗਿੰਦੇ ਵੀਰ ਨੇ ਪੁੱਛਿਆ ਬੇੜਾ ਤੇ ਅਸੀਂ ਕਿਹਾ ਚਲੋ ਲੈ ਚਲੋ। ਹੁਣ ਉਹ ਲੰਘਾ ਕੇ ਉਹਦੀ ਮਸ਼ੀਨ ਨਾਲ ਵੱਢਣ ਜਾਣਗੇ ਮੱਕੀ। ਪਲਟਣਾ ਕਿੱਧਰ ਨੂੰ ਚੱਲੇ ਆ? ਖਿੱਚ ਦੇ ਕੰਮ ਨੂੰ ਅੱਜ। ਆਹ ਜਿਹੜੀ ਧੌੜੀ ਜਿਹੀ ਫੜੋ ਯਾਰ ਵਿੱਚ, ਉਹ ਸੋਹਣੀ ਨੀ ਲੱਗਦੀ। ਜੋਧਾ ਆਇਆ ਅੱਜ ਫਿਰਨ ਤੁਰਨ। ਮੇਰਾ ਦੂਜਾ ਸੈਕਿੰਡ ਕੈਮਰਾਮੈਨ, ਸਵਾਲ ਜਵਾਬ ਕਰਨ ਵਾਲਾ।
ਬੋਲ ਪਰ ਹੁਣ ਘੰਟੇ ਨੂੰ ਦੱਸ।
ਪੰਪ ਨੂੰ ਦੋ ਦੋ ਨੋਜ਼ਲਾਂ ਹੋਰ ਵਧਾ ਤੀਆਂ, ਜਿਹਦੇ ਨਾਲ ਕੀ ਆਪਣਾ ਜਿਹੜਾ ਸੀ ਅੱਗੇ ਆਪਣਾ ਖਾਦ ਵਾਲੀਆਂ ਲੀਹਾਂ ਦੇ ਵਿੱਚ ਪੰਪ ਨਹੀਂ ਆਉਂਦਾ, ਥੋੜ੍ਹਾ ਜਿਹਾ ਵਾਇਆ ਬਦਲਣਾ ਪੈਂਦਾ ਸੀ। ਹੁਣ ਇਹਦੇ ਨਾਲ ਆਪਣਾ ਪੂਰਾ ਪੂਰਾ ਜਿੰਨਾ ਲੀਹਾਂ ਦੇ ਵਿੱਚ ਖਾਦ ਪਾਈ, ਉਹਨਾਂ ਦੇ ਵਿੱਚ ਹੀ ਇਹ ਪੂਰਾ ਹੁਣ ਟਾਇਰ ਆਉਂਦੇ ਆ। ਇਹ ਆਪਣਾ ਜਿਹੜਾ ਵੀਰ ਥਿੰਦ ਮਸ਼ੀਨਰੀ ਵਾਲੇ ਜੋਗਾ ਸਿੰਘ ਵੀਰ, ਮੈਂ ਉਹਨਾਂ ਕੋਲ ਇੱਕ ਦਿਨ ਗੱਲ ਕੀਤੀ, ਮੈਂ ਕਿਹਾ ਵੀਰ ਜੀ ਇੱਦਾਂ ਮੈਨੂੰ ਥੋੜ੍ਹੀ ਹੈਲਪ ਦੀ ਜ਼ਰੂਰਤ ਆ। ਤੇ ਵੇਖ ਲਓ ਵੀ ਸਾਰੇ ਕੰਮ ਛੱਡ ਕੇ ਉਹਨਾਂ ਆਖਿਆ ਕੋਈ ਗੱਲ ਨਹੀਂ, ਦੱਸੋ ਤੁਸੀਂ ਕਿਹੜੀ ਚੀਜ਼, ਨਹੀਂ ਤੇ ਦੁਕਾਨਦਾਰ ਯਾਰ ਗੱਲ ਹੀ ਨਹੀਂ ਸੁਣਦਾ। ਤੇ ਉਹਨਾਂ ਨੇ ਵੇਖ ਲਾ ਮੈਨੂੰ ਆਖਿਆ ਵੀ ਤੁਸੀਂ ਵੀ ਇੱਥੇ ਆਣ ਕੇ ਟਾਈਮ ਖਰਾਬ ਕਰਨਾ ਹੀ ਆ। ਉਹਨਾਂ ਨੇ ਆਪ ਹੀ ਉੱਥੇ ਦੁਕਾਨ ਤੇ ਪੈਪ ਲੈ ਕੇ, ਇੱਧਰ ਦੇਖੋ ਯਾਰ, ਇੰਨੀ ਮਿਹਨਤ ਕਰਨੀ, ਇਹ ਇਸੇ ਖੂਬੀਆਂ ਦਾ ਕਰਕੇ ਹੀ ਬਸ ਨਾ ਇਹਨਾਂ ਵੀਰਾਂ ਨੂੰ ਸਲਾਮ ਆ। ਆਪ ਪੈਪ ਲੈ ਕੇ ਵੈਲਡ ਕਰਾ ਕੇ ਸਾਰੀਆਂ ਨੋਜ਼ਲਾਂ ਉੱਤੇ ਫਿੱਟ ਕਰਾ ਕੇ, ਪੈਪ ਫਿੱਟ ਕਰਾ ਕੇ ਤੇ ਸਾਨੂੰ ਘਰੇ ਭੇਜਤੀਆਂ। ਤੇ ਕਈ ਦੁਕਾਨਾਂ ਵਾਲੇ ਵੇਖ ਲਓ ਵੀ ਗੱਲ ਹੀ ਨਹੀਂ ਸੁਣਦੇ। ਤੇ ਉਹ ਵੇਖ ਲਓ ਵੀਰ ਨੇ ਆਪ ਸਾਰਾ ਕੰਮ ਕਰਾ ਕੇ, ਸਾਰੀ ਟੈਸਟਿੰਗ ਕਰਾ ਕੇ ਤੇ ਆਪਾਂ ਨੂੰ ਸਾਰਾ ਕੁਝ ਵੀ ਜਾਂਦਿਆਂ ਜਿਹੜੀ ਫਿਟਿੰਗ ਹੀ ਹੋ ਜੇ ਬਸ। ਬਹੁਤ ਬਹੁਤ ਧੰਨਵਾਦ ਮੇਰੇ ਵੀਰ ਦਾ, ਜਿਹੜੇ ਇੰਨੀ ਵਧੀਆ ਸਰਵਿਸ ਜਿਹੜੀ ਆਪਾਂ ਨੂੰ ਹਰ ਇੱਕ ਜੋ ਵੀ ਉਹਨਾਂ ਦਾ ਸਾਧਨ ਲਿਆ ਵਾ ਪ੍ਰੋਵਾਈਡ ਕਰਵਾਉਂਦੇ ਆ। ਬਹੁਤ ਬਹੁਤ ਧੰਨਵਾਦ। ਲੇਅਰ ਤੇ ਭਰੀ ਕਲਗੀਧਰ ਵਾਲੀ, ਜਿਹੜਾ ਆਪਣੇ ਸ਼ਹਿਰ ਵਾਲਾ ਕਲਗੀਧਰ ਨਹੀਂ ਆ ਮਿਸਤਰੀ, ਲੇਅਰ ਤੇ ਰਣਜੀਤ ਮਿਸਤਰੀ ਵਾਲੀ ਭਰੀ ਆ। ਤੇ ਚੱਲ ਆ ਜਾਓ ਮਿਸਤਰੀ ਸਾਹਿਬ, ਇੱਧਰ ਵੀ ਭਰ ਦਿਓ ਇੱਕ ਲੇਅਰ।
ਕਰੰਟ ਆਉਂਦਾ ਇਸ ਤਰ੍ਹਾਂ ਆਟੋਮੈਟਿਕ ਸਿੱਧਾ ਹੀ।
ਇਹ ਹੁਣ ਮਹਾਰਾਜ ਜਾਣਦਾ, ਲਾ ਕੇ ਵੇਖ ਲਓ। ਅੱਜ ਬੂਮ ਦੀਆਂ ਦੋ ਨੋਜ਼ਲਾਂ ਵਧਾਈਆਂ।
ਕੀ ਕਰਨ ਲੱਗਾ? ਰਹਿਣ ਦੇ, ਉੱਥੇ ਹੀ ਮੈਂ ਆਪ ਹੀ ਟਿਕਾਇਆ।
ਨਟ ਘੁਮਾਉਣਾ ਮਾੜਾ ਜਿਹਾ, ਟੋਪੀ ਨਹੀਂ ਸਹੀ। ਮਾੜਾ ਚੁੱਕੀ ਬਸ, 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 ਬਸ।
ਮਿਸਤਰੀ ਕੰਪਨੀ ਵਾਲਾ, ਫਿਟਿੰਗ ਵਾਲਾ ਹੀ ਆ।
ਇਹ ਪਤਾ ਨਹੀਂ ਕਿੰਨੇ ਕਿਰਾਏ ਸੁੱਟ ਜਾਂਦੇ ਹੁੰਦੇ ਸੀ ਗਾੜੀ ਤੋੜ ਤੋੜ।
ਆਹ ਕਿਰਾਏ ਸੁੱਟ ਜਾਂਦੇ, ਨਹੀਂ ਤੇ ਤਿੰਨ ਕਿਰਾਏ ਫੇਰ ਸੁੱਟੀ ਦੇ, ਫੇਰ ਗਾੜੀ ਸੁੱਟ ਜਾਈਦਾ ਇਹ। ਇੱਥੇ ਹੀ ਆਪਾਂ ਦੋਵਾਂ ਨੇ ਡੰਡੇ ਪਾਉਣੇ ਸਿੱਖੇ ਆ।
ਉਹ ਕਰੇ।
ਕਰਕੇ ਕੰਮ ਕੰਪਲੀਟ, ਨੋਜ਼ਲਾਂ ਵਧਾ ਕੇ ਹੁਣ ਕਰਤੀ ਫੇਰ ਸ਼ੁਰੂ ਸਪਰੇਅ। ਸ਼ਾਮਾਂ ਦਾ ਟਾਈਮ ਆ, ਨਾਲ ਮੈਂ ਕਿਹਾ ਵੀਡੀਓ ਬਣਾ ਲਈਏ, ਨਾਲੇ ਬੂਮ ਦੀ ਟੈਸਟਿੰਗ ਹੋ ਜੂਗੀ। ਥੋੜ੍ਹਾ ਜਿਹਾ ਨਾ ਸਾਈਡਾਂ ਤੋਂ ਨੋਜ਼ਲਾਂ ਸੀ ਡਾਊਨ ਅੱਗੇ, ਤੇ ਜਦੋਂ ਕਿਤੇ ਮਾੜਾ ਮੋਟਾ ਖੋਬੇ ਵਾਲੇ ਥਾਂ 'ਚ ਪੈਂਦਾ ਸੀ ਤੇ ਜਿਹੜੀਆਂ ਨੋਜ਼ਲਾਂ ਮਿੱਟੀ ਦੇ ਵਿੱਚ ਦਬ ਜਾਂਦੀਆਂ। ਫਿਰ ਥੋੜ੍ਹਾ ਜਿਹਾ ਬੂਮ ਨੂੰ ਸਾਈਡਾਂ ਤੋਂ ਉੱਚਾ ਕਰਤਾ ਵੀ ਜਿਸ ਤਰ੍ਹਾਂ ਵੇਖੋ ਕੁੱਬ ਤੋਂ ਥੋੜ੍ਹੇ ਵਿੱਚ ਨਟ ਦੇ ਕੇ ਵੈਲਡ ਕਰਕੇ ਤੇ ਉਹਨਾਂ ਨੂੰ ਉੱਚਾ ਕਰਤਾ। ਇਹਦੇ ਨਾਲ ਕੀ ਆ, ਹੁਣ ਥੋੜ੍ਹਾ ਜਿਹਾ ਡਰ ਨਹੀਂ ਹੁੰਦਾ। ਅੱਗੇ ਨਹੀਂ ਤੇ ਮਾੜਾ ਜਿਹਾ ਹੀ ਖੋਬੇ ਵਾਲੇ ਬੰਨੇ ਟਾਇਰ ਚੱਲ ਜਾਣਾ ਤੇ ਸਾਰਾ ਬੂਮ ਥੱਲੇ ਖੁੱਭ ਜਾਂਦਾ। ਹੁਣ ਵੇਖੋ ਕਿੱਡੀ ਸੋਹਣੀ ਸਪਰੇਅ। ਹੁਣ ਦੋਵੇਂ ਬੰਨਿਓਂ 4 ਫੁੱਟ ਜਿਹੜਾ ਵਾ ਵੀ ਦੋਵੇਂ ਸਾਈਡ 4 ਫੁੱਟ ਕਹਿ ਤਾ, ਸਾਰਾ 4 ਫੁੱਟ ਥਾਂ ਜਿਹੜਾ ਵਧ ਗਿਆ। ਦੋਵੇਂ ਬੰਨੇ ਫੁੱਟ ਫੁੱਟ ਤੇ ਦੋ ਨੋਜ਼ਲਾਂ ਲੱਗੀਆਂ ਤੇ 2 ਫੁੱਟ ਇੱਕ ਬੰਨੇ, 2 ਫੁੱਟ ਇੱਕ ਬੰਨੇ, 4 ਫੁੱਟ ਸਾਰਾ ਵਾਇਆ ਵਧ ਗਿਆ। ਹੁਣ ਆਪਣੀਆਂ ਜਿਹੜੀ ਆ ਖਾਦ ਵਾਲੇ ਟਾਇਰਾਂ 'ਤੇ ਸਪਰੇਅ ਫੇਰ ਤੁਰੀ ਆਉਂਦੀ ਹੈ ਤੇ ਬਹੁਤ ਵਧੀਆ ਚੱਲਦਾ ਪੰਪ ਯਾਰ, ਨਜ਼ਾਰਾ ਆ ਜਾਂਦਾ ਸਪਰੇਅ ਕਰਨ ਦਾ। ਇਹ ਹੁਣ ਲੋਹੇ ਜ਼ਿੰਕ ਦੀ ਸਪਰੇਅ ਕਰਨ ਡਏ। ਹੁਣ ਗਾੜੀ ਆਪਣਾ ਯਾਰ ਅੱਗੇ ਫਿਲਟਰ
ਇਹਦਾ ਫਿਲਟਰ ਹੋ ਗਿਆ ਬੰਦ।
ਤੇ ਫਿਲਟਰ ਕੱਢ ਕੇ ਸਾਫ਼ ਕਰਕੇ ਤੇ ਤੁਹਾਨੂੰ ਦੱਸਿਆ ਇੱਥੇ ਹੁਣ ਇਹਦੇ ਫਿਲਟਰ ਪੈਂਦਾ, ਵੇਖੋ ਵੀ ਇਹ ਕੱਢਣਾ ਖੋਲ੍ਹਣਾ ਪਵੇ ਤੇ ਖੋਲ੍ਹ ਕੇ ਇਹਨੂੰ ਸਾਫ਼ ਜ਼ਰੂਰ ਕਰ ਲਿਆ ਕਰੋ। ਸਾਡਾ ਅੱਜ ਵਾਹਵਾ ਦਿਨਾਂ ਬਾਅਦ ਹੀ ਸਾਫ਼ ਕੀਤਾ ਤੇ ਨੋਜ਼ਲਾਂ ਜਿਹੜੀਆਂ ਚੋਕ ਹੁੰਦੀਆਂ ਤੇ ਬਹੁਤ ਜ਼ਿਆਦਾ ਬੰਦ।
ਆਹ ਦਵਾਈ ਦਿਖਾਈਂ।
ਤੇ ਇਹ ਹਿਸਾਬ ਨਾਲ ਇਹਨੂੰ ਸਾਫ਼ ਹੋਣਾ।
ਇੱਕ ਦਵਾਈ ਆਪਾਂ ਪਾਉਨੇ ਆ ਜੀ ਆਹ, ਇਹ ਆ ਲੋਹਾ, ਆਹ ਦੂਸਰਾ ਪੈਕਟ ਫੜਾਈਂ। ਤੇ ਇੱਕ ਪਾਉਨੇ ਆਪਾਂ ਆਹ, ਇਹ ਆ ਜ਼ਿੰਕ। ਤੇ ਨਾਲ ਪਾਉਨੇ ਆ 2 ਕਿਲੋ ਯੂਰੀਆ ਕਿੱਲੇ ਦੀ। ਇਹ ਜਿਹੜੀ ਆ ਖੱਟਾ ਪੈਕਟ ਆ, ਇਹ ਪੈਂਦਾ, ਇਹ ਵੀ 100 ਗ੍ਰਾਮ ਕਿੱਲੇ ਦਾ ਤੇ ਦੂਜਾ ਜਿਹੜਾ ਉਹ ਵੀ 100 ਗ੍ਰਾਮ ਕਿੱਲੇ ਦਾ। ਇਹ ਤਿੰਨ ਦਵਾਈਆਂ ਰਲਾ ਕੇ ਕੀਤੀ ਜਾਂਦੇ ਜੀ।
ਪਹਿਲਾਂ ਹੁਣ ਇਹਨੂੰ ਪਤਾ ਲੱਗ ਗਿਆ ਵੀ ਇੱਥੇ ਮੈਂ ਰੋਜ਼ ਨਹਾਉਣੀ ਆ, ਆਪੇ ਈ ਆ ਜਾਂਦੀ ਏਲਾ।
<laughs>
ਉਹਨੂੰ ਨਹੀਂ, ਉਹਨੂੰ ਇਹ ਮੈਨੂੰ ਕਿਤੇ ਮੇਰੇ ਤੇ ਪਾਣੀ ਨਾ ਪਾ ਦੇਣਾ। ਉਹਨੂੰ ਇਹੋ ਈ ਆ ਜਵਾਨ ਨੂੰ ਵੀ ਦਲਿੱਦਰ ਈ ਠੀਕ ਆ ਆਪਾਂ ਨੂੰ, ਆਪਾਂ ਨਹਾ ਕੇ ਕੀ ਲੈਣਾ। ਇਹਨੂੰ ਇਹ ਆ ਵੀ ਨਹਾ ਨੂਹ ਲਈਏ। ਇੱਥੇ ਵੇਖ ਲਓ, ਇਹਨੂੰ ਦੋ ਟਾਈਮ ਤਿੰਨ ਟਾਈਮ ਨਵ੍ਹਾਈ ਦਾ ਵਿਚਾਰਿਆਂ ਨੂੰ। ਇਹਨਾਂ ਨੂੰ ਕਿਹਨੇ ਨਵ੍ਹਾਉਣਾ ਯਾਰ, ਬੇਜ਼ਬਾਨ ਆ ਤੇ ਬੜਾ ਮਹਿਸੂਸ ਹੁੰਦਾ। ਹੁਣ ਵੇਖ ਘਿਰੇ ਘਿਰੇ ਨਹਾ ਨੂਹ ਲਿਆ ਤੇ ਹੁਣ ਘਿਰੇ ਘਿਰੇ ਤੁਰੇ ਆਉਂਦੇ। ਮੇਰੇ ਵੀਰ, ਜਿੰਨੇ ਕਿਤੇ ਰੱਖਣਾ ਹੋਵੇ ਲੋ, ਦੋ ਟਾਈਮ ਇਹਨਾਂ ਰੋਟੀ ਖਾਣੀ ਆ ਤੇ ਰਾਖੀ ਆਪਣੇ ਤੋਂ ਵਫਾਦਾਰ ਵੀ ਆਪਣ ਬੰਦੇ ਨਾਲੋਂ, ਇਨਸਾਨ ਨਾਲੋਂ ਜ਼ਿਆਦੇ। ਸਿਰਫ ਇੰਨਾ ਵੀ ਵਿਚਾਰਿਆਂ ਨੂੰ ਬੱਧਿਆਂ ਨੂੰ ਜਿੰਨੇ ਰੋਟੀ ਪਾ ਤੀ ਉਹਦੇ ਪ੍ਰਤੀ ਭਲਾ ਇਹਨਾਂ ਤੋਂ ਜਾਨ ਵੀ ਲੈ ਲਾ ਤੇ ਤਾਂ ਵੀ ਹਾਜ਼ਰ ਆ। ਵੀ ਇਹੋ ਜਿਹੇ ਵਿਚਾਰੇ ਕੁੱਤੇ ਜਿਹੜੇ ਬੇਜ਼ਬਾਨੇ ਹੁੰਦੇ ਆ, ਆਮ ਵੇਖਿਆ ਕਈ ਲੋਕ ਬੰਨ੍ਹ ਛੱਡਦੇ, ਮੁੜ ਕੇ ਰੋਟੀ ਪਾਣੀ ਨਹੀਂ ਪਾਉਂਦੇ। ਇਹਨਾਂ ਨੂੰ ਜ਼ਰੂਰ ਰੋਟੀ ਪਾਣੀ ਚਾਹੀਦਾ ਪਾਉਣਾ। ਤੇ ਕਿਤੇ ਵੀ ਮਿਲ ਜੇ, ਚਲੋ ਜੇ ਕੋਈ ਤੁਹਾਨੂੰ ਬਿਮਾਰ ਕੁੱਤਾ ਲੱਗਦਾ ਤੇ ਉਹਨੂੰ ਵੀ ਰੋਟੀ ਪਾਣੀ ਪਾਓ ਤੇ ਕੋਈ ਗੱਲ ਨਹੀਂ, ਪੁੰਨ ਈ ਆ। ਤੇ ਬਾਕੀ ਯਾਰ ਜਿੰਨਾ ਸ਼ੌਂਕ ਨੂੰ ਰੱਖੇ ਆ, ਉਹ ਫਿਰ ਪੂਰੇ ਸ਼ੌਂਕ ਨਾਲ ਰੱਖੋ, ਨਹੀਂ ਤੇ ਰੱਖੋ ਈ ਨਾ। ਹੁਣ ਅਸੀਂ ਇਹਨਾਂ ਨੂੰ ਹਿਸਾਬ ਲਾ ਲਾ ਵੀ ਇੱਕ ਵਾਰ ਦੁਪਹਿਰੇ ਨਵ੍ਹਾਉਣੇ, ਇੱਕ ਵਾਰ ਸ਼ਾਮ ਨੂੰ ਨਵ੍ਹਾਉਣੇ, ਦੋ ਟਾਈਮ ਨਵ੍ਹਾਈ ਦਾ ਤੇ ਦੁੱਧ, ਦਹੀਂ, ਲੱਸੀ ਸਾਰਾ ਕੁਛ ਇਹਨਾਂ ਦਾ ਨਾਲ ਬਕਾਇਦਾ ਹਿਸਾਬ ਨਾਲ ਘਰੇ ਵੀ ਪਤਾ ਵਾ ਵੀ ਉੱਥੇ ਦੋ ਕੁੱਤੇ ਆ ਤੇ 20-20 ਰੋਟੀਆਂ ਇਹਨਾਂ ਦੀਆਂ ਪੱਕੀਆਂ ਮੋਟੀਆਂ ਆਉਣੀਆਂ ਈ ਆਉਣੀਆਂ ਨਾਲ ਬੰਦਿਆਂ ਦੇ ਬੰਨ੍ਹ ਕੇ। ਵੀ ਇਹ ਯਾਰ ਇਹਨਾਂ ਕਿਹੜਾ ਵਿਚਾਰਿਆਂ ਯਾਰ ਮੰਗ ਕੇ ਖਾਣੀ ਆ, ਪਿਆਰ ਦੇ ਭੁੱਖੇ ਆ। ਜਿੰਨਾ ਲਾਡ ਕਰ ਲਿਆ ਤੇ ਓਨਾ ਈ ਇਹਨਾਂ ਗਾੜੀਓਂ ਲਾਡ ਕਰਨਾ। ਹੁਣ ਇਹਨਾਂ ਨੂੰ ਖੋਲ੍ਹਿਆ ਆਣ ਕੇ, ਨਵ੍ਹਾਇਆ ਨੁਵਾਇਆ ਤੇ ਹੁਣ ਉਹ ਆਖਣ ਡਏ ਸਾਡੇ ਨਾਲ ਖੇਡੋ। ਵੀ ਇਹੋ ਜਿਹੇ ਤੇ ਮੇਰੇ ਵੀਰ ਇਹਨਾਂ ਨੂੰ ਐਵੇਂ ਨਾ ਡੰਡੇ ਡੁੰਡੇ ਮਾਰਿਆ ਕਰੋ। ਤੇ ਉਹ ਜਿਹੜਾ ਪੈਂਦਾ ਉਹਨੇ ਤੇ ਜਿਹੜੇ ਨੇ ਡੰਡੇ ਖਾਣ ਵਾਲੇ ਕੰਮ ਕਰਨੇ, ਉਹਨੂੰ ਤੇ ਮਾਰਨੇ ਮਾਰਨੇ, ਤੇ ਆਮ ਜਿਹੜਾ ਉਹਨੂੰ ਦਬਕਾ ਨਾ ਮਾਰਿਆ ਕਰੋ, ਕੁੱਤਿਆਂ ਨੂੰ ਪ੍ਰੇਮ ਨਾਲ ਰੱਖਿਆ ਕਰੋ। ਮੈਂ ਤੇ ਭਰਾਵਾ ਦੋ ਰੱਖੇ ਈ, ਦੋਵੇਂ ਰੀਝ ਨਾਲ ਰੱਖਦਾ। ਆ ਇੱਥੇ ਫਿਰਨ ਡਏ, ਆਵਾਜ਼ ਮਾਰਿਆ ਭੱਜੇ ਆਉਂਦੇ ਆ। ਤੇ ਹੁਣ ਅੱਜ ਦਾ ਵਲੌਗ ਆਪਣਾ ਖਤਮ ਹੋ ਗਿਆ। ਹੁਣ ਤੁਹਾਨੂੰ ਸਵੇਰੇ ਮਿਲਾਂਗੇ। ਤੇ ਵੇਖੋ ਅੱਜ ਜੇ ਚੰਗਾ ਲੱਗਾ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਇਹਦੇ ਨਾਲ ਹੌਸਲਾ ਵੱਧ ਜਾਂਦਾ। ਧੰਨਵਾਦ ਜੀ।
ਓ ਕੋਈ ਨਹੀਂ, ਆਹ ਦੇਖੋ, ਇਹ ਆਪਾਂ ਲਿਆਉਣਾ ਨਹੀਂ। ਆਹ ਵੀਰ ਨੂੰ ਨਾ ਆਪਣੇ ਮੋਬਾਈਲ, ਆਪਣੇ ਬੰਦੇ ਨਾਲ ਕੰਮ ਕਰਦਾ ਸੀ ਤੇ ਉਹਦਾ ਮੋਬਾਈਲ ਲੱਭਾ ਤੇ ਵੇਖ ਲਓ ਪਰਦੇਸੀ ਬੰਦਾ ਵਾ, ਉਹਨੇ ਉਸੇ ਵੇਲੇ ਹੀ ਫੋਨ ਬਾਬਾ ਜੀ ਚੁੱਕ ਕੇ ਤੇ ਉਹਨੇ ਦੱਸਤਾ ਵੀ ਮੇਰੇ ਕੋਲ ਫੋਨ ਆਣ ਕੇ ਲੈ ਜਾਓ। ਨਹੀਂ ਤੇ ਅੱਜ ਦੇ ਜ਼ਮਾਨੇ ਦੇ ਵਿੱਚ ਕਿੱਥੇ ਮਿਲਦੇ ਇਹੋ ਜਿਹੇ ਬੰਦੇ? ਬਹੁਤ ਬਹੁਤ ਇਹ ਬਾਬਿਆਂ ਦੀ ਸੰਗਤ ਦਾ ਫਰਕ ਵਾ। ਹਾਂ, ਬਾਬੇ ਸੀਚੇਵਾਲ ਦੇ ਡੇਰੇ ਤੇ ਸਿੰਘ ਰਹਿੰਦੇ, ਉਹਨਾਂ ਦੀ ਸੰਗਤ ਵਾ। ਉਹਨਾਂ ਦੀ ਸੰਗਤ ਆ ਤੇ ਉਹਨਾਂ ਦੇ ਵੇਲਾ ਕਹਿਣੇ ਤੇ ਮੁੰਡੇ ਨੂੰ ਮੋਬਾਈਲ ਮਿਲ ਗਿਆ ਵਾਪਸ, ਨਹੀਂ ਤੇ ਕੌਣ ਅੱਜ ਮੋਬਾਈਲ ਦਿੰਦਾ?
ਮੋਬਾਈਲ ਅੱਜ ਕੱਲ੍ਹ ਕੋਈ ਨਹੀਂ।
ਹਾਂ। ਬਸ।